ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਐਸੇ ਮਾਛੀ ਵਾਲਾ ਪਿੰਡ ਅਜਨਾਲੇ ਹਲਕੇ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਹੜ੍ਹਾਂ ਦਾ ਪਾਣੀ ਆਇਆ ਮੈਂ ਉੱਥੋਂ ਦੇ ਖੇਤਾਂ ਦੇ ਵਿੱਚ ਖੜਾ ਹਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਆ ਜਿੱਥੇ ਮੈਂ ਖੜਾ ਇੱਥੇ 4 4 ਫੁੱਟ ਜਿਹੜੀ ਰੇਤ ਇਹਨਾਂ ਸਾਰੀਆਂ ਜ਼ਮੀਨਾਂ ਦੇ ਵਿੱਚ ਆ ਗਈ ਇੱਥੇ ਝੋਨਾ ਲੱਗਾ ਸੀ ਲਗਭਗ ਇਤਿਆਦ ਸੀਗਾ ਪੱਕਾ ਝੋਨਾ ਸੀਗਾ ਪਾਦੇ ਦੇ ਵਿੱਚ ਰੇਤ ਆ ਗਈ ਹੈ ਔਰ ਕਿਸਾਨ ਬੜੇ ਚਿੰਤਤ ਨੇ ਕਿਉਂ ਹੋਣੋਂ ਕਣ ਕਿੱਥੇ ਵੇਚਣਗੇ ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਤੇ ਰੇਤ ਆ ਗਈ ਹੈ ਇੱਧਰ ਗਾੜੀ 라ਵੀ ਤੇ ਆਇਆ ਤਾਂ 라ਵੀ ਤੇ ਆ ਤੋਂ ਆਸ ਤੇ 라ਵੀ ਤੇ ਆ ਕੋ ਪਾਸ ਦੋਵੇਂ ਪਾਸੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਸੂਈਆਂ ਦੋਵੇਂ ਪਾਸੇ ਰੇਤ ਆ ਗਈ ਹੈ ਮੈਂ ਮਾਝੂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ ਅਜ ਨਾਲੇ ਵੱਲੋਂ ਕਿ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਹੈ ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਹੈ 5 ਕੜੇ 1 ਕੜ ਜਮੀਨ ਜਿਹੜੀ ਆ ਦਰਿਆ ਬੁਰਧ ਵੀ ਹੋ ਗਈ ਆ ਦਰਿਆ ਰੋੜ ਕੇ ਲੈ ਗਿਆ بس ਬਾਕੀ ਥਾਂਵਾਂ ਦੇ ਉੱਤੇ ਸਾ ਰੇਤ ਜਿਹੜੀ ਆ ਚੜ ਗਈ ਆ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ ਜਿਸ ਦਾ ਖੇਤ ਉਸ ਦੀ ਰੇਤ ਇਹ ਪਾਲਿਸੀ ਦਾ ਨਾਮ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ ਰੇਤ ਵੀ ਉਹਦੀ ਆ ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਤੋਂ ਉਹ ਆਪਣੀ ਰੇਤ ਕੱਢ ਕੇ ਵੇਚ ਲੈ ਇਕੱਠੀ ਕਰ ਲੈ ਜੋ ਮਰਜ਼ੀ ਕਰ ਲੈ ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ ਹੋਰ ਕਿਸੇ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ ਇਹ ਕਿਸਾਨਾਂ ਦੀ ਆਮ ਮੰਗ ਹੈ ਮੇਰੇ ਆਮ ਕਿਸਾਨ ਕਹਿੰਦੇ ਆ ਕਿ ਰੇਤ ਦਾ ਕੀ ਬਣੂਗਾ ਜੀ ਅਸੀਂ ਰੇਤ ਦਾ ਕੀ ਕਰਾਂਗੇ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਮੁੱਚੀ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਰਮਾਤਮਾ ਉਹਨਾਂ ਦੀ ਸਿਹਤ ਠੀਕ ਠਾਕ ਕਰੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪੰਜਾਬ ਦੇ ਵਿੱਚ ਇਹ ਪੌਸੀ ਲੈ ਕੇ ਆਓ ਤਾਂ ਇਹ 44 ਫੁੱਟ ਰੇਤ ਜਿਹੜੀ ਹੈ ਕਿਸਾਨ ਆਪ ਵੇਚ ਲੂਗਾ ਉਹਦਾ ਕੁਝ ਭਲਾ ਵੀ ਹੋ ਜਾਊਗਾ ਉਹਦਾ ਜਿਹੜਾ ਝੋਨਾ ਬਦਵਾਦ ਹੋਇਆ ਉਹਦੇ ਤੇ ਵੀ ਉਹਦਾ ਭਲਾ ਹੋਊਗਾ ਬਚਾਦੇ ਦਾ ਉਹ ਕੋਈ ਚਾਤ ਪੈਸੇ ਵਾਟਣੂਗਾ ਆਪਣੇ ਖਾਤਿਆਂ ਪੈਸੇ ਲੈ ਆਊਗਾ ਔਰ ਅਗਲੀ ਕਣਕ ਬੀਜਣ ਲਈ ਜਿਹੜਾ ਉਹ ਉਹ ਰੈਡੀ ਹੋ ਜਾਊਗਾ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਕਤੂਬਲ ਤੇ ਐਂਡ ਦੇ ਵਿੱਚ ਲੋਕ ਕਣਕਾਂ ਜਿਹੜੀਆਂ ਵੀ ਦਿੰਦੇ ਆ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ ਇਹ ਪਾਲਿਸੀ ਜਿਹੜੀ ਇਹਨੂੰ ਤੁੰਤ ਜਿਹੜਾ ਜਾਰੀ ਕੀਤਾ ਜਾਵੇ ਜਿਸ ਦਾ ਖੇਤ ਉਸ ਦੀ ਰੇਤ ਔਰ ਇਹ ਕੋਈ ਚੰਡੀਗੜ੍ਹ ਤੱਕ ਪਰਮਿਟ ਪਰਮਿਟ ਲੈਣ ਦੇ ਚੱਕਰਾਂ ਚ ਨਾ ਪਾਇਆ ਜਾਵੇ ਜੇ ਵੱਤ ਵਾਤ ਪਉਣਾ ਵੀ ਆ ਤੇ ਤਹਿਸੀਲ ਦਾ ਤੱਕ ਤਹਿਸੀਲਦਾਰ ਨੂੰ ਅਧਿਕਾਰ ਦੇ ਦੋ ਕਿ ਜਿਹਦੀ ਜ਼ਮੀਨ ਆ ਉਹਨੂੰ ਦੇਖਪਟਣ ਦਾ ਅਖਤਿਆਰ ਦੇ ਦੋ ਬਸ ਇਹ ਤੁਹਾਨੂੰ ਬੇਨਤੀ ਕਰਨੀ ਸੀਗੀ ਮੇਰੀ ਬੇਨਤੀ ਜੇ ਪਲਵਾਨ ਕਰੋਗੇ ਤੇ ਅਜ ਨਾਲੇ ਦੇ ਹਜ਼ਾਰਾਂ ਕਿਸਾਨਾਂ ਦਾ ਜਿਹੜਾ ਫਾਇਦਾ ਹੋਊਗਾ ਕਿ ਹਜ਼ਾਰਾਂ ਕਿਸਾਨ ਜਿਹੜੇ ਉਹ ਤੁਹਾਨੂੰ ਬੇਚਾ ਯਾਦ ਰੱਖਣਗੇ ਵਾਹੀ ਗੋਦੀਖਾ ਖਾਲਸਾ ਵਾਹੀ ਗੋਦੀਖੀ ਫਤਿਹ